ਟ੍ਰੈਫਿਕ ਪੁਲਿਸ ਨੇ ਕੱਸਿਆ ਸ਼ਿਕੰਜਾ, ਨਿਯਮਾਂ ਦੀ ਉਲੰਘਣਾ ਕਰਨ ਵਾਲੇ ਪੈਂਤੀ ਦੇ ਲਗਭਗ ਈ ਰਿਕਸ਼ਾ ਇਹਨਾਂ ਵੱਲੋਂ ਕੀਤੇ ਗਏ ਬਾਉਂਡ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਦਿੱਤੀ ਜਾਣਕਾਰੀ। ਦੱਸਣਾ ਬਣਦਾ ਹੈ ਕਿ ਬਠਿੰਡਾ ਸ਼ਹਿਰ ਦੇ ਅੰਦਰ ਲਗਭਗ ਨੱਬੇ ਪਰਸੈਂਟ ਈ ਰਿਕਸ਼ਾ ਵਾਲਿਆਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਇਹਨਾਂ ਦੇ ਕੋਲ ਕੋਈ ਕਾਗਜ਼ ਨਹੀਂ ਹੈ, ਨਾ ਹੀ ਕੋਲ ਕੋਈ ਲਾਇਸੈਂਸ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹ ਬਠਿੰਡਾ ਸ਼ਹਿਰ ਦੇ ਅੰਦਰ ਭੀੜ ਦਾ ਕਾਰਨ ਬਣੇ ਹੋਏ ਹਨ। ਅਤੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਤੇ ਸ਼ਿਕੰਜਾ ਕੱਸਦੇ ਹੋਏ ਅੱਜ ਜਿਹੜੇ ਵੀ ਈ ਰਿਕਸ਼ਾ ਵਾਲੇ ਨਿਯਮਾਂ ਦੀ ਉਲੰਘਣਾ ਕਰਦੇ ਸਨ ਜਾਂ ਬਹੁਤ ਸਾਰੇ ਈ ਰਿਕਸ਼ਾ ਵਾਲੇ ਜਿਹੜੇ ਨੇ ਉਹ ਕਮਰਸ਼ੀਅਲ ਵਾਹਨ ਦੇ ਤੌਰ ਤੇ ਇਸ ਨੂੰ ਆਪਣਾ ਵਰਤ ਰਹੇ ਸਨ। ਦੇਖੋ ਤਸਵੀਰਾਂ ਦੇ ਵਿੱਚ ਇੱਕ ਵਿਅਕਤੀ ਵੱਲੋਂ ਈ ਰਿਕਸ਼ਾ ਨੂੰ ਕਮਰਸ਼ੀਅਲ ਵਾਹਨ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਜਦੋਂ ਕਿ ਇਹ ਸਵਾਰੀਆਂ ਢੋਣ ਦੇ ਕੰਮ ਆਉਂਦਾ ਹੈ। ਤਾਂ ਉਹਨਾਂ ਕਿਹਾ ਕਿ ਇਸ ਦੇ ਵਿੱਚ ਤਿੰਨ ਸਵਾਰੀ ਤੋਂ ਵੱਧ ਵੀ ਜ਼ਿਆਦਾ ਸਵਾਰੀ ਨਹੀਂ ਬੈਠ ਸਕਦੀ ਅਤੇ ਉਹਨਾਂ ਵੱਲੋਂ ਅੱਜ ਪੈਂਤੀ ਦੇ ਲਗਭਗ ਈ ਰਿਕਸ਼ਾ ਨੇ ਜਿਹੜੇ ਨਿਯਮਾਂ ਦੀ ਉਲੰਘਣਾ ਕਰਦੇ ਸਨ, ਉਹ ਇਹਨਾਂ ਵੱਲੋਂ ਬਾਉਂਡ ਕੀਤੇ ਗਏ। ਉਹਨਾਂ ਨੂੰ ਇਹ ਵੀ ਨਾਲ ਕਿਹਾ ਕਿ ਇਹ ਜਿਹੜੀ ਮੁਹਿੰਮ ਹੈ ਇਹ ਲਗਾਤਾਰ ਚੱਲਦੀ ਆਪਣਾ ਰਹੇਗੀ। ਲੇਕਿਨ ਇਸ ਸੰਬੰਧੀ ਜਦ ਆ- ਆਟੋ ਯੂਨੀਅਨ ਦੇ ਇੱਕ ਆਪਣਾ ਇੱਥੇ ਪ੍ਰਧਾਨ ਇਹਨਾਂ ਦੀ ਸਿਫਾਰਸ਼ ਕਰਨ ਦੇ ਲਈ ਆਏ ਹੋਏ ਸਨ, ਤਾਂ ਉਹਨਾਂ ਵੱਲੋਂ ਇਹ ਇਹ ਈ ਰਿਕਸ਼ਾ ਨਹੀਂ ਛੱਡੇ ਗਏ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਸਾਰੀਆਂ ਅਮ, ਆਪਣਾ ਇਹ ਰਜਿੰਦਰਾ ਕਾਲਜ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇਹਨਾਂ ਵੱਲੋਂ ਨਾਕਾ ਲਗਾ ਕੇ ਇੱਕ ਸਪੈਸ਼ਲ ਤੌਰ ਤੇ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਆਟੋ ਅਤੇ ਈ ਰਿਕਸ਼ਾ ਨੇ ਜਿਹੜੀ ਲਗਭਗ ਪੈਂਤੀ ਦੇ ਲਗਭਗ ਇਹਨਾਂ ਵੱਲੋਂ ਬਾਉਂਡ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਆਟੋ ਯੂਨੀਅਨ ਦੇ ਪ੍ਰਧਾਨ ਅਤੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ।
ਟ੍ਰੈਫਿਕ ਦਫ਼ਤਰ ਅੱਜ ਪਹੁੰਚੇ ਹਾਂ, ਜੋ ਈ ਰਿਕਸ਼ਾ ਜਾਂ ਆਟੋ ਬਾਰੇ ਜੋ ਵੀ ਇਹਨਾਂ ਨੇ ਸਖਤਾਈ ਕੀਤੀ ਅਫਸਰਾਂ ਦੇ ਧਿਆਨ, ਪ੍ਰਸ਼ਾਸਨ ਜੋ ਵੀ ਕਾਰਵਾਈ ਕਰ ਰਿਹਾ, ਕੁਝ ਜਾਇਜ਼ ਤੇ ਕੁਝ ਨਜਾਇਜ਼ ਫਸਦੇ ਹੁੰਦੇ ਆ ਜਦੋਂ ਸਾਰੇ ਕਰਦੇ ਆ, ਪਰ ਨਜਾਇਜ਼ ਜਿਹੜੇ ਕਰਦੇ ਆ ਉਹ ਬਚ ਜਾਂਦੇ ਨੇ ਤੇ ਕੋਈ ਜਾਇਜ਼ ਵੀ ਫਸ ਜਾਂਦੇ ਨੇ, ਕੋਈ ਜਿਹਨੇ ਕਮਾਉਣਾ ਆ। ਤੇ ਆਟੋ ਲਾਈਨ ਦੇ ਵਿੱਚ ਅਜੇ ਈ ਰਿਕਸ਼ਾ ਜ਼ਿਆਦਾ ਮਤਲਬ ਚਰਚਾ 'ਚ ਆਇਆ ਹੋਇਆ। ਆਟੋ ਤਾਂ ਗਿਆ ਹੁਣ ਘੱਟ, ਡੀਜ਼ਲ ਵਾਲਾ ਪੈਟਰੋਲ ਵਾਲੇ ਆਟੋ ਗਏ ਘੱਟ, ਹੁਣ ਹੋ ਗਏ ਡੀ ਈ ਰਿਕਸ਼ਾ। ਈ ਰਿਕਸ਼ੇ ਕਰਕੇ ਹਰੇਕ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਸਮੱਸਿਆ ਹੋਈ ਵੀ ਹੈ ਵੀ ਜਿੱਥੇ ਕਿਤੇ ਬੱਸ ਸਟੈਂਡ ਹੈ, ਚਾਹੇ ਸਟੇਸ਼ਨ ਹੈ, ਚਾਹੇ ਹਸਪੀਟਲ ਹੈ, ਹਰੇਕ ਥਾਂ ਤੇ ਜਾਮ ਲੱਗ ਰਿਹਾ। ਚਲੋ ਜਾਮ ਤਾਂ ਵੀ ਚੱਲ ਜੂਗਾ, ਜੇ ਕਿ ਜਿਹੜੇ ਬੰਦੇ ਕੋਈ ਸ਼ਰਾਰਤੀ ਅਨਸਰ, ਕੋਈ ਗੈਂਗਸਟਰਵਾਦ ਹੈ, ਕੋਈ ਨਸ਼ੇਬਾਜ਼ ਹੈ ਜਾਂ ਕੋਈ ਲੁੱਟ ਖੋਹ ਵਾਲੇ ਇਹਨਾਂ 'ਚ ਪੈ ਗਏ ਨੇ, ਇਹ ਸਭ ਤੋਂ ਮਾੜਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਵੀ ਜਿਹੜੇ ਗੈਂਗਸਟਰਵਾਦ ਹੈ ਜਾਂ ਕੋਈ ਹਥਿਆਰ ਲਈ ਫਿਰਦਾ ਹੈ ਜਾਂ ਲੁੱਟ ਖੋਹ ਕਰਦਾ, ਉਹਨਾਂ ਦੇ ਬਾਰੇ ਅਸੀਂ ਵੀ ਬਹੁਤ ਦੁਖੀ ਹਾਂ। ਜਿਹੜਾ ਬੰਦਾ ਕੋਈ ਆਪਦੀ ਕਬੀਲਦਾਰੀ ਬੱਚੇ ਪਾਲਦਾ, ਕਬੀਲਦਾਰੀ ਚਲਾ ਰਿਹਾ, ਉਹਨੂੰ ਵੀ ਦਿੱਕਤ ਆਉਂਦੀ ਹੈ, ਕਿਉਂ ਕਈ ਵਾਰੀ ਉਹ ਵੀ ਫਸ ਜਾਂਦਾ ਬੰਦਾ। ਜਿਹੜਾ ਕਰਨ ਵਾਲੇ ਕਰਨ ਵਾਲੇ ਭੱਜ ਜਾਂਦੇ ਨੇ। ਇਹ ਰਾਤ ਨੂੰ ਜ਼ਿਆਦਾ ਨਿਕਲਦੇ ਨੇ ਜਾਂ ਸ਼ਾਮ ਨੂੰ ਨਿਕਲਦੇ ਨੇ, ਦਿਨੇ ਦੁਪਹਿਰੇ ਪ੍ਰਸ਼ਾਸਨ ਸਾਰੇ ਪਾਸੇ ਖੜਾ ਹੁੰਦਾ, ਇਸ ਕਰਕੇ ਭੱਜ ਜਾਂਦੇ ਆ। ਬਾਕੀ ਜਿਹੜਾ ਸਾਡੇ ਇੱਥੋਂ ਦਾ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਜੀ, ਇਹ ਬਹੁਤ ਹੀ ਮਤਲਬ ਕਿ ਸਾਡਾ ਸਾਥ ਦਿੰਦੇ ਆ ਯੂਨੀਅਨਾਂ ਵੱਲੋਂ। ਕੋਈ ਇਹ ਜਿਹੜੇ ਜਿਹੜੇ ਵਕਤ ਦੇ ਸਮੇਂ ਦੇ ਹਿਸਾਬ ਨਾਲ ਜੇ ਉਹ ਪ੍ਰਸ਼ਾਸਨ ਦੇ ਆਦੇਸ਼ ਆਉਂਦੇ, ਉਹ ਸਾਨੂੰ ਦੱਸਦੇ ਆ, ਸਮਝਾਉਂਦੇ ਆ। ਪਰ ਦੁਨੀਆ ਦਾ ਇੰਨਾ ਆਵਾ ਤੋਂ ਉਤਰਿਆ ਪਿਆ ਕਿ ਬੇਰੁਜ਼ਗਾਰੀ ਲਾ ਲਓ ਜਾਂ ਕੋਈ ਨਸ਼ੇਬਾਜ਼ ਲਾ ਲਓ, ਪਰ ਦੁਨੀਆ ਬਹੁਤ ਹੀ ਜ਼ਿਆਦਾ ਬੇਕਾਬੂ ਹੋਈ ਪਈ ਹੈ। ਇਹਨੂੰ ਕਾਬੂ ਕਰਨ ਵਾਸਤੇ ਕੁਝ ਪ੍ਰਸ਼ਾਸਨ ਦਾ, ਬਾਕੀ ਸਰਕਾਰਾਂ ਦਾ ਕੰਮ ਹੈ। ਉਹ ਸਰਕਾਰਾਂ ਆਪਣਾ ਸਹੀ ਸਮੇਂ ਸਿਰ ਕੋਈ ਕੰਮ ਨਹੀਂ ਕਰ ਰਹੀਆਂ, ਕੁਛ ਉਹਨਾਂ ਦੀਆਂ ਵੀ ਕਮੀਆਂ ਨੇ। ਆ ਜਿਹੜਾ ਐਡਾ ਨਸ਼ਾਵਾਦ ਹੈ, ਗਰੀਬੀ ਕਰਕੇ ਕੋਈ ਨਸ਼ੇ ਕਰਨ ਲੱਗ ਗਿਆ, ਕੋਈ ਗੈਂਗਸਟਰ ਬਣ ਗਿਆ, ਇਹ ਵੀ ਬਹੁਤ ਮਾੜੀ ਹਾਲਤ ਹੈ। ਇਸ ਕਰਕੇ ਹੁਣ ਪ੍ਰਸ਼ਾਸਨ ਨੂੰ, ਟ੍ਰੈਫਿਕ ਵਾਲਿਆਂ ਨੂੰ ਵਿਚਾਰ ਨੂੰ, ਇੰਚਾਰਜ ਨੂੰ ਉੱਤੋਂ ਆ ਜਾਂਦਾ ਹੁਕਮ, ਉਹਨਾਂ ਨੇ ਆਪਦੀ ਇਹ ਕਰਨੀ ਆ। ਤੇ ਬਸ ਸਾਡੀ ਯੂਨੀਅਨ ਦਾ ਜੇ ਕੋਈ ਸਹੀ ਬੰਦਾ ਫਸ ਜਾਂਦਾ, ਅਸੀਂ ਤਾਂ ਭਾਈ ਮਿਹਨਤ ਕਰਕੇ, ਕਿਉਂ ਅੱਜ ਕੱਲ੍ਹ ਆਵਾ ਤੋਂ ਬਹੁਤ ਜ਼ਿਆਦਾ ਹੋਇਆ ਪਿਆ, ਅਸੀਂ ਆਪ ਤੰਗ ਆ ਇਸ ਚੀਜ਼ ਤੋਂ। ਜਿਹੜਾ ਵੀ ਕੋਈ ਯੂਨੀਅਨ ਵਾਲਾ ਸਾਈਡ ਤੇ ਖੜਾ, ਉਹਨੂੰ ਵੀ ਗਾਲਾਂ ਪੈ ਜਾਂਦੀਆਂ ਨੇ।
ਕਿਉਂ ਅੱਜ ਤੁਹਾਨੂੰ ਇੱਥੇ ਆਣਾ ਪਿਆ? ਕੀ ਕਾਰਨ ਕੀ ਹੈ? ਕੀ ਵਜ੍ਹਾ ਹੈਗਾ? ਆਟੋ ਰਿਕਸ਼ਾ ਵਾਲੇ ਕਿਉਂ ਨਹੀਂ ਕਾਗਜ਼ ਰੱਖਦੇ? ਕਿਉਂ ਨਹੀਂ ਟ੍ਰੈਫਿਕ ਦਾ ਰੂਲ ਸਮਝਦੇ?
ਇਹ ਟ੍ਰੈਫਿਕ ਰੂਲ ਤਾਂ ਜ਼ਿਆਦਾ ਤਾਂ ਮਤਲਬ ਕਿ ਇਹੀ ਤੋੜ ਰਿਹਾ ਨਾ ਨਸ਼ੇ ਪੱਤੇ ਵਾਲੇ। ਅਗਲਾ ਜਿੰਨੇ ਕਮਾਉਂਦਾ ਨਸ਼ੇ ਵਾਲਿਆਂ ਨੂੰ ਦੇ ਜਾਂਦਾ ਹੈ। ਕਰੇ ਕੀ ਹੁਣ? ਪੰਜ ਸੌ ਕਮਾਇਆ, ਪੰਜ ਸੌ ਦਾ ਅਗਲਾ ਨਸ਼ਾ ਕਰ ਜਾਂਦਾ ਹੈ। ਘਰੇ ਬੱਚਿਆਂ ਵਾਲੇ ਪੈਸੇ ਨਹੀਂ ਹੁੰਦੇ। ਹੁਣ ਕਿਰਾਏ ਤੇ ਕਈ ਆਟੋ ਚੱਕੀ ਫਿਰਦੇ ਨੇ। ਹੁਣ ਏਜੰਸੀ ਵਾਲੇ, ਹੁਣ ਆ ਸਹੀ ਇਮਾਨਦਾਰ ਬੰਦਾ ਤਾਂ ਤਿੰਨ ਚਾਰ ਸੌ ਰੁਪਏ ਦਿਹਾੜੀ ਮਸਾ ਕਮਾਉਂਦਾ ਹੈ, ਤੇ ਉਹ ਬੰਦੇ ਚਾਰ ਚਾਰ ਸੌ ਰੁਪਏ ਕਿਰਾਇਆ ਵੀ ਦਿੰਦੇ ਨੇ ਤੇ ਆਪਦਾ ਵੀ ਨਸ਼ਾ ਕੱਢਦੇ ਨੇ। ਉਹ ਕਿੱਥੋਂ ਕੱਢਦੇ ਨੇ? ਉਹ ਗਲਤ ਕੰਮ ਕਰਕੇ ਹੀ ਕੱਢਦੇ ਨੇ।
ਕਿੰਨੇ ਜਾਇਜ਼ ਆਟੋ ਸ਼ਹਿਰ 'ਚ ਚੱਲ ਰਹੇ ਨੇ, ਕਿੰਨੇ ਨਜਾਇਜ਼ ਚੱਲ ਰਹੇ ਨੇ? ਜੇ ਸਹੀ, ਤੁਸੀਂ ਤਾਂ ਕਾਫੀ ਸਾਲ ਤੋਂ ਮੈਂ ਸੁਣਿਆ ਵੀ ਆਟੋ ਚਲਾ ਰਹੇ ਹੋ।
ਮੈਨੂੰ ਹੀ ਚਾਲੀ ਸਾਲ ਦੇ ਨੇੜੇ ਤੇੜੇ ਹੋ ਗਏ ਆਟੋ ਚਲਾਉਂਦੇ ਨੂੰ। ਇੱਕ ਰੁਪਿਆ ਸਵਾਰੀ ਤੋਂ ਆਟੋ ਚਲਾ ਰਿਹਾ ਸੀ। ਜਿਹੜੇ ਸਾਡੇ ਯੂਨੀਅਨ ਹੈ, ਜਿੱਥੇ ਜਿੱਥੇ ਵੀ ਯੂਨੀਅਨ ਹੈ, ਉਹਨਾਂ 'ਚ ਮੰਨ ਲਓ ਵੀ ਇੱਕ ਪਰਸੈਂਟ ਕੋਈ ਬੰਦਾ ਗਲਤ ਹੋ ਸਕੇ ਹੋ ਸਕੇ, ਨਹੀਂ ਤਾਂ ਬਾਕੀ ਸਾਰੇ ਨ- ਇੱਥੋਂ ਕਬੀਲਦਾਰ ਬੰਦੇ ਨੇ, ਸਾਰੇ ਇੱਥੋਂ ਦੇ ਵਾਸੀ ਨੇ। ਹੁਣ ਜਿਵੇਂ ਈ ਰਿਕਸ਼ਾ ਆ ਰਿਹਾ, ਈ ਰਿਕਸ਼ੇ ਵਾਲੇ ਦਾ ਇਹ ਨਹੀਂ ਪਤਾ ਵੀ ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ, ਕੋਈ ਰਾਜਸਥਾਨ ਤੋਂ ਆ ਰਿਹਾ, ਕੋਈ ਹਿਮਾਚਲ ਚੋਂ ਆ ਰਿਹਾ, ਇਹਦਾ ਵੀ ਨਹੀਂ ਪਤਾ ਲੱਗ ਰਿਹਾ। ਬਾਕੀ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਜਿਹੜਾ ਆਟੋ ਰਿਕਸ਼ੇ ਦੇ ਵਿੱਚ ਜੇ ਕੋਈ ਬੰਦੇ ਨੂੰ ਆਪਾਂ ਫੜਦੇ ਆ, ਚਲਾਣਾ ਨਾਲ ਕੰਮ ਨਹੀਂ ਚੱਲਦਾ। ਚਲਾਨ ਕੱਟ ਦੋਗੇ, ਹਜ਼ਾਰ ਕੱਟ ਦੋਗੇ, ਪੰਜ ਹਜ਼ਾਰ ਕੱਟ ਦੋਗੇ, ਉਹ ਮਾਲਕ ਨੂੰ ਤਾਂ ਭੁਗਤਣਾ ਪੈਂਦਾ, ਕਿਉਂ ਗੱਡੀ ਬੰਦ ਕਰਦੇ ਅਗਲੇ ਦੋ ਲੱਖ ਦੀ ਗੱਡੀ ਹੈ, ਅਗਲਾ ਛਡਾਉਂਦਾ ਹੈ। ਬਾਕੀ ਸਭ ਤੋਂ ਪਹਿਲਾਂ ਗਲਤ ਕੰਮ ਬੰਦਿਆਂ ਵਾਲਿਆਂ ਦਾ ਆਧਾਰ ਕਾਰਡ ਚੈੱਕ ਕੀਤਾ ਜਾਵੇ ਵੀ ਉਹ ਬੰਦਾ ਕਿੱਥੋਂ ਦਾ ਹੈ, ਪਿੱਛੋਂ ਕੀ ਕਰਕੇ ਆਇਆ, ਇੱਥੇ ਗੱਡੀ ਲਈ ਉਹ ਕੀ ਕਰ ਰਿਹਾ। ਜੇ ਉਹ ਗਲਤ ਬੰਦਾ ਪਾਇਆ ਜਾਂਦਾ, ਉਹ ਤੇ ਕੋਈ ਗੈਂਗਸਟਰਵਾਦ ਦਾ ਕੇਸ ਹੈ ਜਾਂ ਲੁੱਟ ਖੋਹ ਦਾ ਕੇਸ ਹੈ, ਉਹਨੂੰ ਆਟੋ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ।
ਤੁਸੀਂ ਸਾਥ ਦੋਗੇ ਇਸ ਗੱਲ?
ਆ ਇਸ ਗੱਲ ਦਾ ਅਸੀਂ ਸਾਥ ਦਿੰਨੇ ਆ। ਅਸੀਂ ਤਾਂ ਕਹਿੰਦੇ ਆ, ਜੇ ਅੱਜ ਉਹ ਨਹੀਂ ਕਰਨਗੇ, ਕੱਲ ਨੂੰ ਸਾਡੇ ਬੱਚੇ ਖਰਾਬ ਹੋਣਗੇ, ਸਾਡੀ ਇੱਜ਼ਤ ਖਰਾਬ ਹੁੰਦੀ ਹੈ, ਅਸੀਂ ਕਿੱਥੋਂ ਕਮਾਈਏ? ਹੁਣ ਸਵਾਰੀ ਆਂਦੀ ਹੈ।
ਸਰ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ?
ਅ, ਮੇਰਾ ਨਾਮ sub inspector Amrik Singh, incharge traffic Bathinda.
ਕੀ ਮਾਮਲਾ ਤੁਹਾਡਾ?
ਇਹ ਮਾਮਲਾ ਜਿਹੜੇ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਹੈਗੇ ਆ, ਬਹੁਤ ਜ਼ਿਆਦਾ ਹੈ ਬਠਿੰਡਾ ਸ਼ਹਿਰ 'ਚ।
ਅਹ ਜਿਹਨੇ ਜਿਹੜੇ ਕਿ ਵਿਦਆਊਟ ਡਾਕੂਮੈਂਟ ਵੀ ਚੱਲ ਰਹੇ ਹੈਗੇ, ਅਹ ਕੁਝ ਜਿਵੇਂ ਪੁਰਾਣੇ ਦੂਜੇ ਕਿਸੇ ਹੋਰ ਸ਼ਹਿਰਾਂ ਵਿੱਚੋਂ ਪੁਰਾਣੇ ਆ ਕੇ ਇੱਥੇ ਚਲਾ ਰਹੇ ਹੈਗੇ, ਅਹ ਉਹਨਾਂ ਨੂੰ ਅੱਜ ਅਸੀਂ ਚੈਕਿੰਗ ਕਰ ਰਹੇ ਹੈਗੇ। ਉਹਨਾਂ ਚੋਂ ਕੋਈ ਮਾਰੂ ਹਥਿਆਰ ਵੀ ਅਸੀਂ ਕੱਢ ਰਹੇ ਹੈਗੇ ਤੇ ਨਾਲ ਹੀ ਜਿਨ੍ਹਾਂ ਕੋਲੇ ਡਾਕੂਮੈਂਟ ਹੈ ਨਹੀਂ ਕੰਪਲੀਟ, ਉਹਨਾਂ ਨੂੰ ਅਸੀਂ ਇੰਪਾਊਂਡ ਕੀਤਾ। ਕਰੀਬ ਪੈਂਤੀ ਦੇ ਕਰੀਬ ਹੁਣ ਤੱਕ ਅਸੀਂ ਬੰਦ ਕਰ ਚੁੱਕੇ ਹੈਗੇ ਤੇ ਪਲੱਸ ਅਸੀਂ ਅਹ, ਜਿਹਨਾਂ ਦੇ ਕਾਗਜ਼ਾਤ ਹੈਗੇ ਆ ਕੁਛ ਨਾ ਕੁਛ, ਜਿਵੇਂ ਆਰਸੀ ਜਾਂ ਲਾਇਸੈਂਸ ਇੱਕ ਚੀਜ਼ ਘੱਟ ਆ, ਤਾਂ ਉਹਦਾ ਉਹਦੇ ਚਲਾਨ ਕੱਟ ਰਹੇ ਹਾਂ।
ਬਹੁਤ ਸਾਰੇ ਆਟੋ ਜਾਂ ਈ ਰਿਕਸ਼ਾ ਦੇ ਉੱਤੇ ਸਮਾਨ ਲੱਦਿਆ ਜਾਂਦਾ ਹੈ, ਉਸ ਪਰ ਕੀ ਹੋਣਾ?
ਦੇਖੋ, ਉਹਨਾਂ ਦੇ ਵੀ ਅਸੀਂ ਕਮਰਸ਼ੀਅਲ ਦੇ ਚਲਾਨ ਕੱਟ ਰਹੇ ਹਾਂਗੇ, ਕਿਉਂਕਿ ਸਵਾਰੀਆਂ ਬਿਠਾਉਣ ਵਾਸਤੇ ਆ, ਨਾ ਕਿ ਕਮਰਸ਼ੀਅਲ ਸਮਾਨ ਢੋਣ ਵਾਸਤੇ।
ਕਿੰਨੀ ਸਵਾਰੀ ਪਾਸ ਹੈ ਵੈਸੇ ਆਟੋ ਦੀ?
ਇਹਦੇ 'ਚ ਆਟੋ ਦੇ ਵਿੱਚ ਸਿਰਫ ਤਿੰਨ ਸਵਾਰੀਆਂ ਪਾਸ ਹੈ। ਇਹ ਫਿਰ ਵੀ ਲੈ ਲੈ ਕੇ ਛੇ ਛੇ ਸੱਤ ਸੱਤ ਅੱਠ ਅੱਠ ਵੀ ਲੈ ਕੇ ਤੁਰੇ ਫਿਰ ਰਹੇ ਆ। ਜੇ ਕੋਈ ਇਹੋ ਜਿਹਾ ਵੀ ਮਿਲਦਾ ਸੀ, ਉਹਨਾਂ ਦੇ ਵੀ ਚਲਾਨ ਕੱਟ ਰਹੇ।